ਜਾਗਦੇ ਜੇ ਭਾਗ ਜਿਨ੍ਹਾਂ ਦੇ ਮਾੜੇ ਵੱਜੀਆਂ ਜਾਗਦੇ, ਭਾਗ ਜਿਨ੍ਹਾਂ ਦੇ ਜਾਗਦੇ। ਸੁੱਖਾਂ ਸੁੱਖਦਿਆਂ ਨੂੰ ਦਿਨ ਮਹੀਨੇ ਗਿਣਦਿਆਂ ਤੋਂ ਸਤਿਗੁਰ ਜੀ ਸੋਡਾ ਮੇਲਾ ਆ ਗਿਆ। ਦਸ ਹਾੜ ਦਾ ਵਿੱਚ ਭਲਾਈ ਆਣੀ ਦੇ ਦਰ ਆਈਆਂ ਸੰਗਤਾਂ ਦੇ ਚੰਗੇ ਕਰ ਦਿਓ ਜੂਨ ਗੁਜ਼ਾਰੇ, ਵੱਜੀਆਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਵੱਜੀਆਂ ਬੀਨਾਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਬੀਨਾਂ ਤੋਂ ਨਾ ਜਾਗਦੇ। ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਆ ਗਈਆਂ ਭੂਆ ਜੀ ਵਿੱਚ ਸੋਡਿਆਂ ਦਰਾਂ ਤੇ ਘਰਾਂ ਦੇ ਦਰ ਆਈਆਂ ਸੰਗਤਾਂ ਦੇ ਚੰਗੇ ਕਰ ਦਿਓ ਜੂਨ ਗੁਜ਼ਾਰੇ, ਵੱਜੀਆਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਵੱਜੀਆਂ ਬੀਨਾਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਤੋਂ ਨਾ ਜਾਗਦੇ। ਤੋੜ ਦਿਓ ਸਤਿਗੁਰ ਜੀ ਦੁੱਖ ਦੁਖੀਆਂ ਦੇ, ਮਿਟਾ ਦਿਓ ਕੁੱਲ ਦੇ ਬਿਨਾਂ ਦਵਾਈਆਂ ਤੋਂ। ਵਿੱਚ ਕੋਟ ਸ਼ਹਿਰ ਦੇ ਰਹਿਣੇ ਵਾਲਿਓ, ਦਰ ਆਈਆਂ ਸੰਗਤਾਂ ਦੇ ਕਰ ਦਿਓ ਦੁੱਖਾਂ ਤੇ ਰੋਗਾਂ ਤੋਂ ਛੁਟਕਾਰੇ, ਵੱਜੀਆਂ ਜਾਗਦੇ ਜੇ ਭਾਗ ਜਿਨ੍ਹਾਂ ਦੇ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਤੋਂ ਨਾ ਜਾਗਦੇ। ਵੀਰੋ ਡੰਡਾ ਡੇਰਾ ਏਕ ਹੈ ਜਾਗੇ ਰਾਤਾਂ ਗਿਆਨ ਤੇ ਸਵੇਰੇ ਕਾ ਸੰਜਮ ਕਰਕੇ ਮਨ ਗਾਫਲਾ ਉੱਪਰ ਕਾ ਸ਼ਬਦ ਧਿਆਨ। ਉਹ ਵੇਦ ਕਾਰੀ ਜਾਂਦੇ ਐ ਜੀ ਕੂਕ ਪੁਕਾਰੇ, ਵੱਜੀਆਂ ਜਾਗਦੇ ਜੇ ਭਾਗ ਜਿਨ੍ਹਾਂ ਦੇ ਬੀਨਾਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਬੀਨਾਂ ਤੋਂ ਨਾ ਕਦੇ। ਨੌ ਦਰਵਾਜ਼ੇ ਕਾਇਆ ਕੋਟ ਦੇ ਦਸਵਾਂ ਗੁਪਤ ਰਖੀਜੇ, ਜਿਸ ਨੂੰ ਲੱਗੇ ਤਾਕ ਵਜਰ ਦੇ ਸਤਿਗੁਰ ਸ਼ਬਦ ਖਲੀਜੇ। ਸਾਡੀਆਂ ਹੱਥ ਬੰਨ੍ਹ ਇਹੋ ਬੇਨਤੀਆਂ ਸਤਿਗੁਰ ਜੀ ਵਿੱਚ ਸੋਟਿਆਂ ਕੋਮਲ ਚਰਨਾਂ ਦੇ। ਖੋਲ ਦਿਓ ਕੁੱਲ ਦੇ ਜੀ ਦਸਵੇਂ ਦਵਾਰੇ ਵੱਜੀਆਂ ਬੀਨਾਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਮਾੜੇ ਵੱਜੀਆਂ ਜਾਗਦੇ ਜੇ ਭਾਗ ਜਿਨ੍ਹਾਂ ਦੇ ਜਾਗਦੇ। ਓ ਬਾਜਲ ਸ਼ਾਂਦੇ ਕੋਈ ਨਾ ਜਾਣੇ ਕਿੰਨੇ ਤੀਰ ਚਲਾਈਏ। ਬਾਜ ਗੁਰਾਂ ਕੇ ਸ਼ਬਦ ਕੇ ਤਨ ਕੀ ਮੈਲ ਨਾ ਉਤਰੇ ਭਾਵੇਂ ਆਸਾ ਤੀਰਥ ਨਹਾਈਏ। ਵੇਦ ਕਹਿ ਜਾਂਦੇ ਐ ਜੀ ਕੂਕ ਪੁਕਾਰੇ ਵੱਜੀਆਂ ਬੀਨਾਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਮਾੜੇ ਵੱਜੀਆਂ ਬੀਨਾਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਮਾੜੇ ਵੱਜੀਆਂ ਬੀਨਾਂ ਤੋਂ ਨਾ ਜਾਗਦੇ। ਜਾਤੇ ਜਾਤੇ ਤੇ ਫਿਰਾਂ ਕਰਦੀ ਆਰਤੀਆਂ ਮੇਰਿਆ ਪ੍ਰੀਤਮਾ ਤੇਰੀਆਂ, ਰੱਬ ਦੁਨੀਆ ਤੇ ਆਇਆਂ ਦੀਆਂ। ਵਿੱਚ ਮੰਡੀ ਗੋਨਿਆਣੇ ਸ਼ਹਿਰ ਕੋਟ ਦੇ ਰਹਿਣੇ ਵਾਲਿਆ, ਰੇਹੜੀਆਂ ਤੇਰਿਆਂ ਕੋਲੋਂ ਨਾ ਰੂਪ ਪਿਆਰਿਆਂ ਦੀਆਂ। ਨਾਲੇ ਚੂਨੇ ਲੈ ਕੇ ਉਤਰਿਓ ਅਰਸ਼ਾਂ ਦੇ ਮਹਿਕਮੇ ਸਾਰੇ ਵੱਜੀਆਂ ਬੀਨਾਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਮਾੜੇ ਵੱਜੀਆਂ ਬੀਨਾਂ ਤੋਂ ਨਾ ਜਾਗਦੇ ਜੇ ਭਾਗ ਜਿਨ੍ਹਾਂ ਦੇ ਮਾੜੇ ਵੱਜੀਆਂ ਬੀਨਾਂ ਤੋਂ ਨਾ ਜਾਗਦੇ। ਗਵਾਲੀ ਸੌਂ ਕੇ ਦਿਨ ਧੰਦੇ ਗਵਾਇਆ ਏ ਕਾਫਲਾ ਰਾਤ ਗਵਾਲੀ ਸੌਂ ਕੇ। ਉਹ ਰਾਤ ਗਵਾਈ ਰੈਣ ਸੇ ਤੇ ਦਿਨ ਸਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਤੇ ਪਵਤੀ ਪਵਲੇ ਜਾਏ। ਫਕੀਰ ਸੁੱਤਾ ਪਿਆਰ ਕਰੇ ਤੇ ਉੱਠ ਕੇ ਰਾਹੀ ਤੇ ਮਾਰ। ਇੱਕ ਦਿਨ ਸੋਵਣ ਹੋਏ ਉਹ ਲਾਂਘੇ ਕੋੜ ਪਸਾਰ। ਓਏ ਮਾਣਾ ਤੈਨੂੰ ਫੇਰ ਧੱਕੇ ਕਹਿ ਕਹਿ ਕੇ ਦਿਨ ਧੰਦੇ ਗਵਾਇਆ ਏ ਕਾਫਲਾ ਰਾਤ ਗਵਾਲੀ ਸੌਂ ਕੇ ਦਿਨ ਧੰਦੇ ਗਵਾਇਆ ਏ।
ਓਏ ਮਣਾ ਗਾਫਲਾ ਕਿੱਥੇ ਘਾਟਾ ਪੂਰਾ ਕਰੇਗਾ, ਪੈਂਦਾ ਨਿੱਤ ਦੇ ਚੌਵੀ ਹਜ਼ਾਰ ਸਵਾਸ ਗਰਾਸਾਂ ਦਾ, ਆਖਰ ਵੇਲੇ ਪਛਤਾਵੇਂਗਾ। ਤੂੰ ਰੱਬ ਦਾ ਨਾਮ ਨਾ ਜਪ ਲਿਆ ਬਹਿ ਕੇ, ਦਿਨ ਓਏ ਕਾਫਲਾ ਰਾਤ ਗਵਾਲੀ ਕੇ ਦਿਨ ਧੰਦੇ। ਉਹ ਨਾਮਾ ਕਹੇ ਤਰਲੋਚਨਾ ਤੂੰ ਮੁਖ ਸੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਤੇ ਚਿੱਤ ਨਿਰੰਜਨ ਨਾਲ। ਪਤਾ ਲੱਗ ਗਿਆ ਸੰਗ ਤੇ ਜਿੰਨਾ ਰੂਹਾਂ ਨੂੰ ਗੁਰੂਆਂ ਵਾਲੀਆਂ ਵੇਲਾਂ ਗੁੱਝੀਆਂ ਰਾਂਗੀਆਂ ਦਾ, ਓਏ ਉਹਨਾਂ ਪਿੱਛਾ ਨਾ ਵੇਖਿਆ ਤੋਂ ਕੇ ਦਿਨ ਕਾਫਲਾ ਰਾਤ ਗਵਾਲੀ ਕੇ ਦਿਨ ਧੰਦੇ ਕਾਫਲਾ ਰਾਤ ਗਵਾਲੀ। ਮਣ ਕੇ ਮਤੇ ਨਾ ਚੱਲੀਏ ਤੇ ਮਣ ਕੇ ਮਤੇ ਅਨੇਕ, ਮਣ ਕੇ ਮਾਰੇ ਮਰ ਗਏ ਕਾਲੀ ਲਾਏਕ। ਓਏ ਮਾਣਾ ਤੈਨੂੰ ਦੇ ਥੱਕੇ ਪੈ ਪੈ ਕੇ ਦਿਨ ਧੰਦੇ ਕਾਫਲਾ ਰਾਤ ਗਵਾਲੀ ਦਿਨ ਧੰਦੇ ਗਵਾਲਿਆ ਵੇ ਕਾਫਲਾ। ਤੇ ਉਹ ਇੱਕ ਸੌ ਚੰਗਾ ਹੋਈਏ ਤੇ ਸੂਰੇ ਚੜੇ ਹਜ਼ਾਰ, ਇੱਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਪਤਾ ਲੱਗ ਗਿਆ ਜਿੰਨਾ ਰੂਹਾਂ ਨੂੰ ਮੁਕਤੀ ਦਾ, ਦੱਸੀ ਚਾਲ ਗੁਰਾਂ ਦੀ ਗੋਪੀ ਦੇ। ਇਹ ਤਾਂ ਦੁਨੀਆ ਤੇ ਤੈ ਮਿੰਟ ਪਾਏ ਨਿਆਂ ਪਿਆਵੇ ਦਿਨ ਵੇ ਕਾਫਲਾ ਰਾਤ ਗਵਾਲੀ ਕੇ ਦਿਨ ਧੰਦੇ ਕਾਫਲਾ ਰਾਤ।
ਵਾਲੀ ਤੇ ਉਹ ਨੀਂਦ ਰੱਖਣੀਏ ਚੰਨ ਤਾਰੇ ਜਾ ਕੇ ਸਣ ਦੇਣਾ ਮੇਰੇ ਰਾਮ ਪਿਆਰੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਸਮਾਂ ਹੈ, ਸਮੇਂ ਨਰੈਣ ਭਗਵਾਨ ਦੇ ਪਿਆਰੇ ਬੈਠ ਕੇ ਉਸੇ ਗੁਣਾਂ ਨੂੰ ਗਾਉਂਦੇ ਆ। ਮਹਾਂਪੁਰਸ਼ਾਂ ਦੀ ਬਾਣੀ, ਬੁੱਢੇ ਸ਼ਾਹ ਦੀ ਬਾਣੀ ਕਹਿੰਦੀ ਹੈ, ਓਏ ਬੁੱਲ੍ਹਿਆ ਰੱਬ ਵੇਖੂ ਵੱਖ ਨੀ, ਸੱਜਣਾ ਪਰ ਤੇਰੀ ਵੇਖਣ ਵਾਲੀ ਅੱਖ ਨੀ। ਰੱਬ ਤਾਂ ਵਜਾਉਂਦਾ ਫਿਰਦਾ ਬੰਸਰੀਆਂ ਵਿੱਚ ਭਰਿਆ ਮੇਲਿਆਂ ਦੇ। ਦਰਸ਼ਨ ਹੁੰਦੇ ਵੇਲਿਆਂ ਮੇਲਿਆਂ, ਓਏ ਜਿੰਨਾ ਕਦੇ ਨਾ ਵੇਖਿਆ ਸੌਂ ਕੇ ਦਿਨ ਓਏ ਗਾਫਲਾ ਰਾਤ ਗਵਾਲੀ, ਦਿਨ ਧੰਦੇ ਗਵਾਇਆ ਓਏ ਗਾਫਲਾ ਦਿਨ ਧੰਦੇ ਗਵਾਇਆ ਓਏ ਗਾਫਲਾ ਸੌਂ ਕੇ। ਉਹ ਧਰਮਸ਼ਾਲਾ ਤੜਵਈ ਰਹਿੰਦੇ ਠਾਕਰ ਦੁਆਰੇ ਠੱਗ, ਵਿੱਚ ਮਸੀਤਾਂ ਰਹਿਣ ਸੱਤੀ, ਰੱਬ ਦੇ ਪਿਆਰੇ ਰਹਿਣ ਅਲੱਗ। ਉਹ ਤਾਂ ਦੁਨੀਆ ਤੇ ਟਾਈਮ ਟਪਾਏ ਮਿਆਂ ਕਿਉਂ ਕੇ ਦਿਨ ਓਏ ਗਾਫਲਾ ਰਾਤ ਗਵਾਲੀ, ਦਿਨ ਧੰਦੇ ਗਵਾਇਆ ਓਏ ਗਾਫਲਾ ਮਨ ਬਾਣੀ ਮਨ ਕੀ ਕਿਆ ਨੀ ਜਿੰਦੜੀਏ ਪੜ ਕੇ ਗੁਰਾਂ ਦੀ ਬਾਣੀ, ਮਨ ਕੀ ਕਿਆ ਨੀ ਜਿੰਦੜੀਏ ਪੜ ਕੇ ਗੁਰਾਂ ਦੀ ਨੀ। ਵੀਰੋ ਬਿਨ ਸਤਿਗੁਰ ਬਾਝਾਂ ਹੋਰ ਕੱਚੀ ਐ ਬਾਣੀ, ਬਾਣੀ ਤਾਂ ਕੱਚੀ ਸਤਿਗੁਰ ਬਾਝਾਂ। ਕਹੀਏ ਕੱਚੇ ਸੁਣੀਏ ਕੱਚੇ, ਕੱਚੇ ਆਖ ਵਖਾਣੀ। ਹਰ ਹਰ ਰਸਨਾ ਨਿਤ ਕਹੇ ਤੇ ਕਿਹਾ ਕੁਛ ਨਾ ਜਾਣੀ। ਚਿੱਤ ਜਿਨ ਕਾ ਹਰ ਲਿਆ ਮਾਇਆ ਬੋਲਣ ਪਏ ਰੁਬਾਣੀ। ਕਹੋ ਨਾਨਕ ਬਿਨ ਸਤਿਗੁਰ ਬਾਝਾਂ ਓਏ ਹੋਰ ਕੱਚੀ ਹੈ ਬਾਣੀ। ਮਨ ਨੀ ਜਿੰਦੜੀਏ ਪੜ ਕੇ ਗੁਰਾਂ ਦੀ ਬਾਣੀ ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ। ਏ ਦੁਨੀਆ ਤੇਰਾ ਬਾਗ ਬਗੀਚਾ ਪੋਨੇ ਵਾਲਿਆ ਰਹਿਮਤੀਆ, ਤੂੰ ਮਾਲੀ ਬਣ ਕੇ ਆਇਆ ਸੋਹਣਿਆ ਬਾਗਾਂ ਦਾ। ਕੋਈ ਫੁੱਲ ਮੁਰਝਾ ਕੇ ਟੁੱਟ ਕੇ ਨਾ ਡਿੱਗ ਜੇ ਨਾਲੋਂ ਤੇਰੇ ਬਾਗਾਂ ਦੀਆਂ ਵੱਲਾਂ ਨੂੰ, ਜਿੰਨਾ ਵੱਲਾਂ ਲੱਗਦਾ ਪੋਨੇ ਵਾਲੀ ਡੱਲ ਦਾ ਪਾਣੀ। ਮਣ
ਕੀਲਿਆ ਜਾਂਦਾ
ਨੀ, ਜਿੰਦੜੀਏ
ਪੜ੍ਹ ਕੇ ਗੁਰਾਂ ਦੀ
ਬਾਣੀ। ਮਣ ਕੀਲਿਆ
ਜਾਂਦਾ
ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ। ਵੀਰੋ ਐਸਾ ਉੱਚਾ ਸੁੱਚਾ ਦਰ ਭੇਖ ਪੋਨੇ ਵਾਲਿਆਂ ਦੇ ਕਾਲ ਦੇ ਦਿਆਲੂ ਤੇ ਕਿਰਪਾਲੂ ਹੋਰ ਨਾ ਮਿਲਨੇ ਵਿੱਚ ਦੋਹਾਂ ਜਹਾਨਾਂ ਦੇ, ਜਿਨ੍ਹਾਂ ਦੇ ਦਾਤੇ ਦੁੱਧੋਂ ਛਾਣੀ ਦਾ ਪਾਣੀ। ਮਨ
ਕੀਲਿਆ ਜਾਂਦਾ
ਨੀ, ਜਿੰਦੜੀਏ
ਪੜ੍ਹ ਕੇ ਗੁਰਾਂ ਦੀ
ਬਾਣੀ। ਮਨ ਕੀਲਿਆ
ਜਾਂਦਾ
ਜਿੰਦੜੀਏ
ਪੜ੍ਹ ਕੇ ਗੁਰਾਂ ਦੀ
ਬਾਣੀ। ਪਹਿਲਾ ਮਣ ਕੀਲਿਆ ਗਿਆ ਬਾਬੇ ਨਾਨਕ ਦਾ, ਜਿਨ੍ਹਾਂ ਨੇ ਮੁੱਢ ਬੰਨਤਾ ਦਰ ਦਰਵੇਸ਼ੀ ਦਾ। ਮੇਰਾ ਤੇਰਾ ਕਹਿ ਕੇ ਮੋਦੀ ਖਾਨਾ ਤੋੜ ਕੇ ਵਿਖਾਤਾ ਇਸ ਦੁਨੀਆ ਨੂੰ। ਫੇਰ ਲਾਲੀ ਰੋਸ਼ਨੀ ਤੇਰਾ ਫੱਗਣ ਦੀ ਵਿੱਚ ਪੋਨਿਆਂ ਦੇ, ਕਹਿੰਦੇ ਰੋਸ਼ਨੀ ਬਿਨਾਂ ਸਾਹ ਦੀ ਨਾ ਬਖਸ਼ੀ
ਜਾਣੀ। ਮਨ ਕੀਲਿਆ ਜਾਂਦਾ
ਨੀ, ਜਿੰਦੜੀਏ
ਪੜ੍ਹ ਕੇ ਗੁਰਾਂ ਦੀ
ਬਾਣੀ। ਮਨ ਕੀਲਿਆ
ਜਾਂਦਾ
ਜਿੰਦੜੀਏ
ਪੜ੍ਹ ਕੇ ਗੁਰਾਂ ਦੀ
ਬਾਣੀ। ਵੀਰੋ ਜਿਨ੍ਹਾਂ ਦੇ ਮਨ ਕੀਲੇ ਗਏ, ਵੇਖ ਲੋ ਪਿੱਛੇ ਵੱਲ ਨੂੰ ਨਿਗਾਹ ਮਾਰ ਕੇ, ਉਹਨਾਂ ਦੀ ਝਾੜ ਗਈ ਵੇਦ ਤੇ ਬਾਣੀ। ਮਨ
ਕੀਲਿਆ ਜਾਂਦਾ
ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ। ਮਨ ਕੀਲਿਆ
ਜਾਂਦਾ
ਜਿੰਦੜੀਏ
ਪੜ੍ਹ ਕੇ ਗੁਰਾਂ ਦੀ
ਬਾਣੀ। ਉਹ ਪਹਿਲੀ ਸੰਗਤ ਕੀਤੀ ਬਾਬੇ ਪਲੰਘਾਂ ਵਾਲਿਆਂ ਨੇ ਪੋਨੇ ਵਾਲਿਆਂ ਦੀ, ਜਾ ਕੇ ਦੁੱਧ ਲਿਆ ਕੇ ਰੱਖ ਦਿੱਤਾ ਮੂਹਰੇ ਉੱਤੇ ਡੱਡੂਆਣੇ ਵਾਲੀ ਜਗ੍ਹਾ ਤੇ। ਕਹਿੰਦੇ ਸੱਚੇ ਪਾਤਸ਼ਾਹ ਦੁੱਧ ਛਕ ਲੋ, ਸਾਥੋਂ ਬਈ ਨਾ ਸੋਢੀ ਐ ਰਾਮ ਜਪ ਨੀ ਮਨ ਕੀ ਲਿਆ ਜਿੰਦਾੜੀਏ ਪੜ ਨੀ ਮਨ ਕੀ ਲਿਆ ਜਿੰਦਾੜੀਏ ਬਾਣੀ। ਉਹ ਪੋਨੇ ਵਾਲੇ ਦਿਆਲੂ ਕਹਿੰਦੇ ਗਿੱਲ ਚੌਧਰੀਆ ਦੁੱਧ ਲੈ ਕੇ ਤਾਂ ਮਗਰ ਮਗਰ ਆ ਗਿਆ, ਦੱਸ ਕਿੰਨਾ ਕੁ ਚਿਰ ਦੁੱਧ ਪਿਆਵੇਂਗਾ? ਪਾਲੰਗਾ ਵਾਲੇ ਕਹਿੰਦੇ ਸਤਿਗੁਰ ਜੀ ਮੈਂ ਵੀ ਤੇਰਾ, ਦੁੱਧ ਵੀ ਤੇਰਾ, ਪਿਆਇਆ ਵੀ ਜਾਊਗਾ ਨਾਲ ਤੇਰੀ ਮਿਹਰਬਾਨੀ ਦੇ। ਪੋਨੇ ਵਾਲੇ ਕਹਿੰਦੇ ਗਿੱਲ ਚੌਧਰੀਆ ਜਿਹੜੀ ਮਜਲ ਨੂੰ ਫਿਰਦਾ ਤੂੰ ਢੂੰਡਦਾ, ਉਹ ਕੀਤੀ ਸੇਵਾ ਸੰਗਤਾਂ ਦੀ, ਉਹ ਬੇਰਥੀ ਕੀਤੇ ਨਾ ਜਾਣੀ। ਮਨ ਜਿੰਦਾੜੀਏ ਪੜ ਕੇ ਗੁਰਾਂ ਦੀ ਨੀ ਮਨ ਕੀ ਲਿਆ ਜਿੰਦਾੜੀਏ ਬਾਣੀ। ਵੀਰੋ ਬਾਰਾਂ ਵਰਿਆਂ ਦਾ ਨਿਤਨੇਮ, ਅਠਾਰਾਂ ਤੇ ਅਠਾਰਾਂ ਛੱਤੀ ਕੋ ਦਾ ਨਿਤਨੇਮ ਬਣਾ ਲਿਆ ਸੀ ਬਾਬੇ ਪਲੰਘਾਂ ਵਾਲਿਆਂ ਨੇ। ਪੋਨੇ ਵਾਲੇ ਕਹਿੰਦੇ ਦਿਲ ਚੌਧਰੀਆ ਤੇਰੀ ਭਗਤੀ ਦੀਆਂ ਪੈ ਗਈਆਂ ਮਨਜ਼ੂਰੀਆਂ ਵਿੱਚ ਨਿਰਗੁਣ ਸੱਚਿਆਂ ਖੰਡਾਂ ਦੇ, ਗਾਹਾਂ ਨੂੰ ਤੇਰੀਆਂ ਤੂੰ ਏ ਜਾਣੀ। ਮਨ ਕੀ ਲਿਆ ਜਿੰਦਾੜੀਏ ਪੜ ਕੇ ਗੁਰਾਂ ਦੀ ਬਾਣੀ, ਮਨ ਕੀ ਲਿਆ ਜਿੰਦਾੜੀਏ ਬਾਣੀ। ਕਹਿੰਦੇ ਪੂਨੇ ਵਾਲੇ ਦਿਆਲੂ ਪਾਤਸ਼ਾਹ ਪਲੰਘਾਂ ਵਾਲਿਆਂ ਨੂੰ ਕਹਿੰਦੇ ਗਿੱਲ ਚੌਧਰੀਆ ਹੁਣ ਤੂੰ ਨਾ ਆਇਆ ਕਰ, ਅਸੀਂ ਆਇਆ ਕਰਾਂਗੇ ਵਿੱਚ ਤੇਰੇ ਮੇਲੇ ਦੇ। ਜਾ ਕੇ ਮੇਲਾ ਲਾ ਲੈ ਪਹਿਲੀ ਸਾਉਣ ਦਾ, ਵਿੱਚ ਮਾਣੂਕਿਆਂ ਦੀ ਨਗਰੀ ਦੇ, ਗਾਹਾਂ ਨੂੰ ਤੇਰੀਆਂ ਤੂੰ ਏ ਮਨ ਕੀ ਲਿਆ ਨੀ ਜਿੰਦਾੜੀਏ ਬਾਣੀ, ਮਨ ਕੀ।
ਜਿੰਦੜੀਏ ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਦਸਵੇਂ ਪਾਤਸ਼ਾਹ ਨੇ ਖਾਤਰ ਸਿੱਖੀ ਲਈ ਚਾਰ ਪੁੱਤ ਕਾਰ ਗਿੱਲ ਪਾਤਸ਼ਾਹ ਨੇ ਇੱਕੋ ਇੱਕ ਪੁੱਤ ਬਾਲੀ ਦਸੌਂਧ ਜਿਉਂ ਖਾਤਰ ਦਰਵੇਸ਼ੀ ਭੇਖ ਲਈ ਸੱਚਖੰਡ ਨੂੰ ਛੋੜਿਆ। ਮਹਾਂਪੁਰਸ਼ ਪੋਨੇ ਵਾਲੇ ਵੱਡੇ ਪਾਤਸ਼ਾਹ ਦੀ ਸੇਵਾ ਕੀਤੀ ਹੈ, ਉਹਨਾਂ ਤੋਂ ਮੇਲਾ ਮਨਜ਼ੂਰ ਕਰਵਾਇਆ ਪਹਿਲੀ ਸਾਉਣ ਦਾ। ਸਾਰੀ ਸੰਗਤ ਨੇ ਬੜੇ ਪ੍ਰੇਮ ਦੇ ਨਾਲ ਆਪਾਂ ਇਹੀ ਸ਼ਬਦ ਹੀ ਬੋਲਾਂਗੇ ਜੀ, ਮਾਣੂਕਿਆਂ ਦੇ ਵਿੱਚ ਲਾਲਾ ਮੇਲਾ ਪਹਿਲੀ ਸਾਉਣ ਦਾ। ਕਿਸ ਤਰ੍ਹਾਂ ਪਾਤਸ਼ਾਹ ਨੇ ਸੇਵਾ ਕੀਤੀ ਤੇ ਕਿਸ ਤਰ੍ਹਾਂ ਪੋਨੇ ਵਾਲੀ ਸਰਕਾਰ ਨੇ ਬੇਪਰਵਾਹੀਆਂ ਛੱਡੀਆਂ। ਕੀ ਸੱਦ ਲਿਆ ਸੀ ਕੋਲੇ ਜੀ ਆਵਾਜ਼ ਮਾਰ ਕੇ, ਤੋਰਿਆ ਪੋਨਿਆਂ ਚੋਂ ਰੰਗ ਨੂੰ ਨੂਰੀ ਚਾੜ ਕੇ। ਕਹਿੰਦੇ ਗਿੱਲਾ ਸਮਾਂ ਹੈ ਨੀ ਅੱਜ ਵਾਲਾ ਵਚਨ ਭੁਲਾਉਣ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ। ਮਾਣੂਕਿਆਂ ਚ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ। ਸ਼ਿੰਗਾਰ ਕੇ ਤੂੰ ਜਿਹੜੀਆਂ ਦਿੱਤੀਆਂ ਸੀ ਨੂਰੀਆਂ, ਦਰਗਾਹ ਦੇ ਵਿੱਚ ਪੈ ਗਈਆਂ ਮਨਜ਼ੂਰੀਆਂ। ਪ੍ਰਣ ਪੂਰਾ ਹੋ ਗਿਆ ਦੁੱਧ ਨੂੰ ਪਿਲਾਉਣ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ। ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ। ਦਰਾਂ ਤੋਂ ਤੂੰ ਗਿੱਲਾ ਹੋਣਾ ਖਾਲੀ ਨਾ ਮੋੜੀ, ਖੁੱਲ ਗਏ ਦਵਾਰ ਸਭ ਦੀ ਭਰ ਦੇ ਝੋਲੀ। ਕਹਿੰਦੇ ਪੋਨੇ ਵਾਲੇ ਖੀਸਾ ਮੇਰਾ ਹੱਥ ਤੇਰਾ, ਵੇਲਾ ਦਾਤਾਂ ਵਰਤਾਉਣ ਦਾ। ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ। ਵਾਰ ਵਾਰ ਬੋਲ ਆਖਦੇ ਜ਼ਬਾਨ ਚੋਂ, ਗਿੱਲਾ ਤੂੰ ਐ ਸਾਨੂੰ ਪਿਆਰਾ ਵੱਧ ਜਾਨ ਤੋਂ। ਤੂੰ ਤਾਂ ਜੱਸ ਖੱਟ ਲਿਆ ਦੁਨੀਆ ਤੇ ਆਉਣ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ, ਮਾਣੂਕਿਆਂ ਚ ਲਾਲਾ ਮੇਲਾ ਪਹਿਲੀ ਸਾਉਣ ਦਾ। ਭੇਤ ਲੱਗਿਆ ਨਾ ਗੈਬ ਵਾਲੀ ਗੱਲ ਦਾ ਮੁੱਦ ਕਰਨ ਨਿਸ਼ਾਨੀ ਪਿਆ ਮਾਣੂਕੇ ਮੱਲ ਦਾ। ਬਲ ਹੈ ਨੀ ਕਿਸੇ ਚ ਉਸ ਨੂੰ ਹਲਾਉਣ ਦਾ, ਮਾਣੂਕਿਆਂ ਚ ਲਾਲ ਮੇਲਾ ਮਾਣੂਕਿਆਂ ਚ ਲਾਲ ਮੇਲਾ ਦਾ, ਮਾਣੂਕਿਆਂ ਚ ਲਾਲ ਮੇਲਾ ਦਾ। ਬੋਲ ਸੱਚੇ ਦਰਬਾਰ ਕੀ।